खाना नहीं कहीं जा कोई, जहाँ पकौड़े खाए वहीं खा के भागे। लेते रहो, खाते रहो, भागते रहो।
ਕਰੋ ਜੀ ਦਰਸ਼ਨ ਸੰਤਾਂ ਮਹੰਤਾਂ ਦੇ। ਕਹਿੰਦੇ ਹੁੰਦੇ ਆ, ਹੁੰਦੀ ਸਾਧੂਆਂ ਦੀ ਧੂੜ ਸਾਰੇ ਰੋਗਾਂ ਦੀ ਦਵਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ
ਵਾਲਾ ਜਗਰ ਵਾਲਾ ਨਿਹਾਲੇ ਸਿੱਧਾ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਕਾਲ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ।
ਦੇਖੋ, ਬਹੁਤ ਦੂਰੋਂ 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 ਸੰਤ ਮਹਾਤਮਾ ਪਹੁੰਚੇ ਹੋਏ ਆ ਜੀ ਅੱਜ ਕ੍ਰਿਸ਼ਨ ਗਊਸ਼ਾਲਾ ਸੁਖਾਣੇ ਭੈਣੀ। ਹਰ ਸਾਲ ਦੀ ਤਰ੍ਹਾਂ ਮਹਾਰਾਜ ਜੀ ਅੱਜ ਦੇ ਦਿਨ ਸੰਗਤ ਤੇ ਸੰਤ ਮਹਾਤਮਾ ਬਹੁਤ ਦੂਰੋਂ ਦੂਰੋਂ ਆਉਂਦੇ ਆ। ਕਰੋ ਦਰਸ਼ਨ ਸੰਤਾਂ ਮਹਾਤਮਾ ਦੇ। ਹੁਣ ਤੋਂ ਥੋੜੀ ਦੇਰ ਬਾਅਦ ਪੰਗਤ ਲੱਗੂਗੀ ਤਾਂ ਮੈਂ ਤੁਹਾਨੂੰ ਉਹ ਵੀ ਝਲਕੀਆਂ ਦਿਖਾਊਂਗਾ ਜੀ।
अगली बार से वही ब्राह्मण।
ਹੁਣ ਤੋਂ ਥੋੜੀ ਦੇਰ ਬਾਅਦ ਜੀ ਪੰਗਤ ਸ਼ੁਰੂ ਹੋ ਜਾਣੀ ਆ। ਉਸ ਤੋਂ ਪਹਿਲਾਂ ਬ੍ਰਹਮ ਭੋਜ ਸਾਡੇ ਪੰਡਤ ਜੀ, ਗੁਰੂ ਜੀ ਕ੍ਰਿਸ਼ਨ ਕੁਮਾਰ ਜੀ ਜੋਸ਼ੀ, ਜੋ ਕਿ ਹਰ ਸਾਲ ਇਹ ਭੰਡਾਰਾ ਹੁੰਦਾ ਜੀ।
ਭਗਵਾਨ ਕੀ ਜੈ। ਜਗਤ ਗੁਰੂ ਚੰਦਰ ਭਗਵਾਨ ਕੀ, ਜਗਤ ਗੁਰੂ ਗੋਰਖਨਾਥ ਮਹਾਰਾਜ ਕੀ। ਜੋ ਹੁਣੇ ਹੁਣੇ ਭੋਜਨ ਕਰਾਇਆ ਜਾ ਰਿਹਾ ਹੈ ਕ੍ਰਿਸ਼ਨ ਕੁਮਾਰ ਜੋਸ਼ੀ ਜੀ ਵੱਲੋਂ, ਇਹ ਬ੍ਰਹਮ ਭੋਜ ਹੈ। ਸਤਕਰਮ ਕਰ ਰਹੇ ਹਨ, ਸ਼ੁਭ ਕਰਮ ਕਰ ਰਹੇ ਹਨ। ਇਹ ਬ੍ਰਹਮ ਭੋਜ ਉਹਨਾਂ ਨੂੰ ਛਕਾ ਰਿਹਾ ਹੈ। ਕੋਈ ਵੀ ਐਸਾ ਨਿਗੁਰਾ ਪੁਰਸ਼ ਇਸ ਪੰਗਤ ਦੇ ਵਿੱਚ ਨਾ ਹੋਵੇ। ਹਰੇ ਰਾਮ ਹਰੇ ਰਾਮ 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 ਹਰੇ ਹਰੇ, ਹਰੇ ਕ੍ਰਿਸ਼ਨਾ ਹਰੇ ਹਰੇ ਰਾਮ ਹਰੇ ਰਾਮ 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 ਹਰੇ ਹਰੇ ਹਰੇ
ਹਰੇ ਕ੍ਰਿਸ਼ਨਾ
ਰਾਧਾ ਕ੍ਰਿਸ਼ਨਾ ਹਰੇ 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 ਰਾਮ ਹਰੇ ਰਾਮ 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 ਹਰੇ ਹਰੇ।
ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ
ਰਾਧਾ ਕ੍ਰਿਸ਼ਨਾ ਹਰੇ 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 ਰਾਮ ਹਰੇ ਰਾਮ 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 ਹਰੇ ਹਰੇ।
ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ
ਰਾਧਾ ਕ੍ਰਿਸ਼ਨਾ ਹਰੇ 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 ਰਾਮ ਹਰੇ ਰਾਮ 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 ਹਰੇ ਹਰੇ।
ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ
ਰਾਧਾ ਕ੍ਰਿਸ਼ਨਾ ਹਰੇ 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 ਰਾਮ ਹਰੇ ਰਾਮ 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 ਹਰੇ ਹਰੇ ਰਾਮ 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 ਹਰੇ।
ਮੱਥਾ ਟੇਕਦੇ ਮਹਾਰਾਜ।
ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਰਾਧਾ ਕ੍ਰਿਸ਼ਨਾ ਹਰੇ ਹਰੇ।
ਹਰੇ ਰਾਮ ਹਰੇ ਰਾਮ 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 ਹਰੇ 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 ਰਾਮ ਹਰੇ ਰਾਮ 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 ਹਰੇ ਹਰੇ ਹਰੇ। ਹਰੇ ਰਾਮ ਹਰੇ ਰਾਮ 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 ਹਰੇ ਹਰੇ ਹਰੇ।
ਹਰੇ ਕ੍ਰਿਸ਼ਨਾ ਰਾਧਾ
ਹਰੇ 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 ਰਾਮ ਹਰੇ ਰਾਮ ਰਾਮ ਹਰੇ ਹਰੇ ਰਾਮ ਹਰੇ ਰਾਮ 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 ਹਰੇ ਹਰੇ। ਹਰੇ ਰਾਮ ਹਰੇ ਰਾਮ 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 ਹਰੇ ਹਰੇ। ਹਰੇ ਰਾਮ ਕ੍ਰਿਸ਼ਨਾ ਹਰੇ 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 ਰਾਮ ਹਰੇ ਰਾਮ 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 ਹਰੇ ਹਰੇ।
ਹਰੇ ਕ੍ਰਿਸ਼ਨਾ ਰਾਧਾ ਕ੍ਰਿਸ਼ਨਾ ਹਰੇ ਹਰੇ।
ਹਰੇ ਰਾਮ ਹਰੇ ਰਾਮ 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 ਹਰੇ ਹਰੇ। ਹਰੇ
ਰਾਧਾ ਕ੍ਰਿਸ਼ਨਾ ਹਰੇ ਹਰੇ।
ਹਰੇ ਰਾਮ ਹਰੇ ਰਾਮ।
ਲਓ ਜੀ, ਬ੍ਰਹਮ ਭੋਜ ਸ਼ੁਰੂ ਹੋ ਚੁੱਕਾ ਜੀ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ। ਮਹੰਤ ਰਾਜਪਾਲ ਦਾਸ, Raikotkhabarnama, ਉਦਾਸੀਨ ਗੋਬਿੰਦ ਗਊ ਧਾਮ ਵਿਖੇ ਜੋ ਕਿ ਸਾਲਾਨਾ ਭੰਡਾਰਾ ਹੁੰਦਾ ਜੀ। ਹੁਣ ਤੁਸੀਂ ਦੇਖ ਰਹੇ ਹੋ ਜੋ ਕਿ ਬ੍ਰਹਮ ਭੋਜ ਜਿਹਨੂੰ ਆਪਾਂ ਕਹਿੰਦੇ ਆ, ਬ੍ਰਹਮ ਭੋਜ ਹੋ ਰਿਹਾ ਜੀ। ਇਸ ਤੋਂ ਬਾਅਦ ਸੰਤ ਪੰਗਤ ਲੱਗੇਗੀ।
ਹੁੰਦੀ ਸਾਧੂਆਂ ਦੀ ਧੂੜ ਸਾਰੇ ਰੋਗਾਂ ਦੀ ਦਵਾ। ਕਰੋ ਦਰਸ਼ਨ ਉਦਾਸੀਨ ਗੋਬਿੰਦ ਗਊ ਧਾਮ ਦੇ ਵਿੱਚ ਅੱਜ ਸੰਤਾਂ ਮਹਾਂਪੁਰਸ਼ਾਂ ਦਾ ਮਹਾਕੁੰਭ ਜਿਹਨੂੰ ਆਪਾਂ ਕਹਿ ਸਕਦੇ ਹਾਂ। ਹੁਣ ਤੋਂ ਥੋੜੀ ਦੇਰ ਬਾਅਦ ਪੰਗਤ ਲੱਗੇਗੀ, ਕਰੋ ਦਰਸ਼ਨ।
ਦੱਬਿਓ ਨਾ ਦੁਨੀਆ ਦਬਾਊਗੀ ਬੜਾ, ਸੁੱਟਣੇ ਨੂੰ ਥੱਲੇ ਜ਼ੋਰ ਲਾਊਗੀ ਬੜਾ। ਦੱਬਿਓ ਨਾ ਦੁਨੀਆ ਦਬਾਊਗੀ ਬੜਾ, ਸੁੱਟਣੇ ਨੂੰ ਥੱਲੇ ਜ਼ੋਰ ਲਾਊਗੀ ਬੜਾ। ਮੁੱਖ ਤੇ ਨਮੋਸ਼ੀ ਨਹੀਂ ਆਉਣ ਦੇਣੀ।